ਜਦੋਂ ਉੱਥੇ ਏਡੀ ਪ੍ਰਦੂਸ਼ਿਤ ਫੈਕਟਰੀ ਇਹ ਲੱਗੀ ਹੈ, ਹਰਿਆਣਾ ਸਰਕਾਰ ਇਹਦੀ ਮਨਜ਼ੂਰੀ ਨਹੀਂ ਦਿੰਦੀ, ਆਪਣੇ ਕੋਲੇ ਆ। ਹਰਿਆਣੇ ਵਾਲੇ ਬਿਲਕੁਲ ਇਹਦੀ ਮਨਜ਼ੂਰੀ ਨਹੀਂ ਦਿੰਦੇ, ਲੱਗ ਨਹੀਂ ਸਕਦੀ। ਆਪਣੇ ਮੱਟ ਨਾਲ ਮੱਟ ਹਰਿਆਣਾ ਹੈ, ਇੱਥੋਂ ਦਸ ਕਿਲੋਮੀਟਰ ਹੀ ਹੈ। ਸੋ ਸਾਧ ਸੰਗਤ ਜੀ, ਬਾਹਰਲੇ ਮੁਲਕਾਂ 'ਚ ਨਹੀਂ ਲੱਗ ਸਕਦੀ, ਉੱਥੋਂ ਟਾਇਰ ਆਉਂਦੇ ਨੇ ਬਾਹਰਲੇ ਮੁਲਕਾਂ 'ਚੋਂ। ਆਪਣੇ ਵਾਲੇ ਟਰਾਲੀਆਂ ਟਰੂਲੀਆਂ ਦੇ ਟਾਇਰ ਨਹੀਂ ਉੱਥੇ ਇਹੋ ਜਿਹੇ ਗੰਦੇ, ਉਹ ਗੱਠਾਂ ਬਣ ਬਣ ਟਰੱਕਾਂ 'ਚ ਆਉਂਦੀਆਂ, ਵੱਡੇ ਟਰਾਲੇ ਭਰ ਭਰ ਆਉਂਦੇ ਆ ਨਵੇਂ ਟਾਇਰ। ਉਹ ਮੁਲਕ ਕਿੱਡੇ ਸਿਆਣੇ, ਉਹਨਾਂ ਨੇ ਆਪਣੇ ਮੁਲਕ 'ਚ ਇਹ ਬਾੜਤਾ ਗੰਦ ਵੀ ਆਪੇ ਟੱਕਰਾਂ ਮਾਰੀ ਜਾਣਗੇ। ਤੇ ਉਹਦੀ ਇੰਨੀ, ਤੁਸੀਂ ਇੱਥੇ ਇੱਕ ਟਾਇਰ ਨੂੰ ਅੱਗ ਲਾਓ, ਸਾਈਕਲ ਦਾ ਟਾਇਰ ਲਿਆਓ, ਆਪਾਂ ਇੱਥੇ ਕਿੰਨੀ ਸੰਗਤ ਬੈਠੇ ਆ, ਜਾਂ ਇੱਕ ਸਾਈਕਲ ਦੀ ਟੂਬ ਲਿਆ ਕੇ ਅੱਗ ਲਾਓ, ਉਹਦਾ ਦੇਖੋ ਕਿੰਨਾ ਗੰਦਾ ਧੂੰਆਂ, ਕਿੰਨਾ ਉਹਦੇ 'ਚ ਮੁਸ਼ਕ ਮਾਰਦਾ ਗੰਦਾ, ਆਪਾਂ ਕੋਲੇ ਨਹੀਂ ਖੜ ਸਕਦੇ। ਇੱਕ ਜਿਹਦੇ ਵਿੱਚ ਟਨਾਂ ਦੇ ਟਨ ਟਾਇਰ ਪਾ ਕੇ ਉਹ ਬਾਲਦਾ ਹੈ, ਉਹਦਾ ਰੇਤਾ, ਉਹਦਾ ਪਾਣੀ, ਉਹ ਸਾਧ ਸੰਗਤ ਜੀ ਇੰਨਾ ਪ੍ਰਦੂਸ਼ਿਤ ਹੈ, ਇੰਨਾ ਦੁੱਖ ਹੈ ਇਹਨਾਂ ਨੂੰ, ਜਿਨ੍ਹਾਂ ਨੇ ਤੁਹਾਡੇ ਅੱਗੇ ਆਪਣਾ ਦੁੱਖ ਰੱਖਿਆ। ਤੇ ਦੁੱਖ ਤੁਸੀਂ ਰੱਬ ਵਰਗੇ ਬੰਦੇ ਹੋ, ਜਿਹੜੀਆਂ ਪੰਚਾਇਤਾਂ ਰੱਬੀ ਰੂਹਾਂ, ਸਾਰਾ ਇਲਾਕਾ ਸੱਤਰ ਪਚੱਤਰ ਪਿੰਡਾਂ ਦੀਆਂ ਪੰਚਾਇਤਾਂ ਇੱਥੇ ਆਈਆਂ ਆ, ਜਥੇਬੰਦੀਆਂ ਨਿਹੰਗ ਸਿੰਘ, ਦੇਖੋ ਗੁਰੂ ਦੀ ਕਿਰਪਾ ਜਿਨ੍ਹਾਂ ਨੇ ਮਹਾਰਾਜ ਨੇ ਆਪ ਦਾ ਰੂਪ ਦਿੱਤਾ ਖਾਲਸਾ।